ਲੋਕ ਕਹਿੰਦੇ ਆ ਕਿ ਚੀਜ਼ਾਂ ਬਣੀਆਂ ਬਣਾਈਆਂ ਇੱਥੇ ਧਰੀਆਂ ਧਰਾਈਆਂ ਰਹਿ ਜਾਂਦੀਆਂ ਨੇ ਜਦੋਂ ਬੰਦੇ ਦਾ ਆਖਰੀ ਟਾਈਮ ਆਉਂਦਾ। ਤੁਹਾਨੂੰ Rajvir Jawanda ਦੀ ਉਹ ਕੋਠੀ ਦਿਖਾਉਂਦੇ ਆ ਜਿਹੜੀ ਚਾਰ ਪੰਜ ਸਾਲ ਪਹਿਲਾਂ ਹੀ ਉਹਨਾਂ ਨੇ ਮਿਹਨਤ ਕਰਕੇ ਪੈਸੇ ਕਮਾ ਕੇ ਖਰੀਦੀ ਸੀ ਤੇ ਇਹ ਕੋਠੀ ਦੇ ਵਿੱਚ ਬਸ ਇੰਨੇ ਕੁ ਸਾਲ ਰਹਿਣਾ Rajvir Jawanda ਨੂੰ ਮਿਲਿਆ। ਫੋਰਟਿਸ ਹਸਪਤਾਲ ਇਕਹੱਤਰ ਸੈਕਟਰ, ਉਹਦੇ ਬੈਕ ਸਾਈਡ ਅਠਾਨਵੇਂ ਨੰਬਰ ਕੋਠੀ Rajvir Jawanda ਦੀ, ਜਿੱਥੇ ਇਸ ਵੇਲੇ ਜਿਹੜੇ ਉਹਨਾਂ ਦੇ ਚਾਹੁਣ ਵਾਲੇ, ਉਹਨਾਂ ਦੇ ਸਨੇਹੀ, ਪਰਿਵਾਰਕ ਮੈਂਬਰ, ਰਿਸ਼ਤੇਦਾਰ, ਮਿੱਤਰ ਸਾਰੇ ਇੱਥੇ ਸੋਗ ਮਨਾਉਣ ਦੇ ਲਈ ਆ ਰਹੇ ਆ। ਸੱਥਰ ਵਿਛੇ ਹੋਏ ਵਿਛੇ ਹੋਏ ਆ ਉਸ ਘਰ ਦੇ ਵਿੱਚ, ਜਿਹੜੇ ਘਰ ਦੇ ਵਿੱਚ ਕਿਸੇ ਵੇਲੇ ਆ ਕੇ ਰਾਜਵੀਰ ਆਪਣਾ ਮੋਟਰਸਾਈਕਲ ਖੜਾਉਂਦੇ ਸੀ, ਆਪਣੀ ਗੱਡੀ ਪਾਰਕ ਕਰਦੇ ਸੀ। ਇਹ ਘਰ ਦੀਆਂ ਇੱਕ ਵਾਰੀ ਤਸਵੀਰਾਂ ਤੁਹਾਨੂੰ ਦਿਖਾਉਂਦੇ ਆ। ਇਹ ਘਰ ਦੇ ਵਿੱਚ ਇੱਥੇ ਹਾਲਾਤ ਕੀ ਬਣੇ ਹੋਏ ਨੇ, ਮੌਕੇ ਦੀਆਂ ਜਿਹੜੀਆਂ ਤਸਵੀਰਾਂ ਨੇ ਉਹ ਤੁਹਾਨੂੰ ਦਿਖਾਉਂਦੇ ਆ।
ਖੇਤੀਬਾੜੀ ਮੇਲਾ।
ਤੇ ਇਕੱਤਰ ਸੈਕਟਰ ਦੇ ਵਿੱਚ ਇਹ ਜਿਹੜਾ ਉਹਨਾਂ ਦਾ ਘਰ ਹੈ, ਰੁਪਿੰਦਰ ਹਾਂਡਾ ਪਹੁੰਚੇ ਹੋਏ ਆ ਤੇ ਹੋਰ ਜਿਹੜੇ ਸਨੇਹੀ ਨੇ ਉਹ ਸਭ ਇੱਥੇ ਇਸ ਵੇਲੇ ਪਹੁੰਚੇ ਹੋਏ ਨੇ। ਸੈਕਟਰ ਇਕਹੱਤਰ ਦੇ ਵਿੱਚ Rajvir Jawanda ਦੀ ਕੋਠੀ, ਜਿੱਥੇ ਤੁਸੀਂ ਵੇਖੋ ਤਾਂ ਇਹ ਚਿੱਟੇ ਰੰਗ ਦੇ ਜਿਹੜੇ ਟੈਂਟ ਨੇ ਉਹ ਲੱਗ ਚੁੱਕੇ ਆ, ਦਰੀਆਂ ਵਿਛੀਆਂ ਹੋਈਆਂ ਨੇ ਔਰ ਜਿਹੜੇ ਸਨੇਹੀ ਨੇ ਉਹਨਾਂ ਦੇ ਪਰਿਵਾਰਕ ਮੈਂਬਰ, ਸੱਜਣ ਮਿੱਤਰ, ਉਹ ਸਾਰੇ ਇੱਥੇ ਵਾਰੋ ਵਾਰੀ ਸੋਗ ਪ੍ਰਗਟ ਕਰਨ ਦੇ ਲਈ, ਸੋਗ ਮਨਾਉਣ ਵਾਸਤੇ ਪਹੁੰਚ ਰਹੇ ਆ। ਜਿਵੇਂ ਸਾਡੀ ਪੰਜਾਬੀ 'ਚ ਕਹਿੰਦੇ ਆ ਕਿ ਬੈਠਣ ਆ ਰਹੇ ਆ ਰੁਪਿੰਦਰ ਹਾਂਡਾ। ਕੁੱਲ ਮਿਲਾ ਕੇ ਇਸ ਵੇਲੇ ਮਾਹੌਲ ਬੜਾ ਗਮਗੀਨ ਹੋਇਆ ਪਿਆ ਤੇ ਪਰਿਵਾਰਕ ਮੈਂਬਰ, ਚਾਹਣ ਵਾਲੇ, ਸੱਜਣ ਮਿੱਤਰ ਸਾਰੇ ਇੱਥੇ ਵਾਰੀ ਵਾਰੀ ਪਹੁੰਚੇ ਹੋਏ ਨੇ। ਤੇ ਇਹ ਵਾਪਰਿਆ Rajvir Jawanda ਨਾਲ ਦਸ ਵੱਜ ਕੇ ਪਚਵੰਜਾ ਮਿੰਟ ਦੇ ਉੱਤੇ ਆਖਰੀ ਸਾਹ ਲਏ Rajvir Jawanda ਨੇ ਫੋਰਟਿਸ ਹਸਪਤਾਲ ਦੇ ਵਿੱਚ। ਲਾਡੀ ਕਾਨਗੜ੍ਹ ਵੀ ਇੱਥੇ ਹੈਗੇ ਆ ਔਰ ਹੋਰ ਵੀ ਜਿੰਨੇ ਸੱਜਣ ਮਿੱਤਰ ਨੇ ਉਹ ਇੱਥੇ ਪਹੁੰਚੇ ਹੋਏ ਆ। ਵੱਖੋ ਵੱਖਰੇ ਸਿੰਗਰ ਨੇ ਜਿਹੜੇ ਉਹ ਇੱਥੇ ਵਾਰੀ ਵਾਰੀ ਪਹੁੰਚ ਰਹੇ ਨੇ ਔਰ ਰੁਪਿੰਦਰ ਹਾਂਡਾ ਔਰ ਹੋਰ ਉਹਨਾਂ ਦੇ ਨਾਲ ਜਿਹੜੇ ਉਹਨਾਂ ਦੇ ਹੋਰ ਸਾਥੀ ਨੇ ਉਹ ਸਾਰੇ ਇੱਥੇ ਵਾਰੀ ਵਾਰੀ ਆ ਰਹੇ ਨੇ। ਤਾਂ ਇਹ ਮੌਜੂਦਾ ਸਿਚੁਏਸ਼ਨ ਹੈ Rajvir Jawanda ਦੇ ਘਰ ਦੀ, ਜਿਹੜੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤਾਂ ਜ਼ਰੂਰ ਇੱਕ ਮਾੜਾ ਸਮਾਂ ਪੰਜਾਬੀ ਇੰਡਸਟਰੀ ਦੇ ਉੱਤੇ ਔਰ ਇੱਕ ਵੱਡਾ ਜਿਹੜਾ ਝਟਕਾ ਉਹ ਪੰਜਾਬੀ ਇੰਡਸਟਰੀ ਨੂੰ, ਕਿਉਂਕਿ ਇੱਕ ਉਹ ਗਾਇਕ ਜਿਹੜਾ ਆਪਣੇ ਗੀਤਾਂ ਦੇ ਨਾਲ ਹਰ ਕਿਸੇ ਦੇ ਵਿੱਚ ਜਾਨ ਪਾ ਦਿੰਦਾ ਸੀ, ਕਿਸਾਨੀ ਮੋਰਚੇ ਦੇ ਵਾਸਤੇ ਬੜੇ ਗੀਤ ਗਾਏ ਔਰ ਅੱਜ ਆਖਰਕਾਰ ਉਹ ਜਿਹੜੀ ਆਵਾਜ਼ ਹੈ ਉਹ ਹਮੇਸ਼ਾ ਵਾਸਤੇ ਸ਼ਾਂਤ ਹੋ ਗਈ, ਚੁੱਪ ਹੋ ਗਈ ਜਾਂ ਕਹਿ ਦਈਏ ਬੰਦ ਹੋ ਗਈ ਹੈ। ਇਹ Rajvir Jawanda ਦਾ ਘਰ ਹੈ ਜਿਹੜਾ ਉਹਨਾਂ ਨੇ ਚਾਰ ਪੰਜ ਸਾਲ ਪਹਿਲਾਂ ਖਰੀਦਿਆ ਸੀ। ਮੋਹਾਲੀ ਦੇ ਪੌਸ਼ ਏਰੀਏ ਦੇ ਵਿੱਚ ਇਹ ਕੋਠੀ ਖਰੀਦੀ ਸੀ ਔਰ ਆਪਣੀ ਜਿਹੜੀ ਹੈ ਉਹ ਅੱਗੇ ਦੀ ਜ਼ਿੰਦਗੀ ਇੱਥੇ ਕੱਢਣ ਬਾਰੇ ਸੋਚਿਆ ਹੋਵੇਗਾ। ਘਰ ਦੇ ਵਿੱਚ ਪਿੱਛੇ ਉਹਨਾਂ ਦੇ ਇੱਕ ਮਾਤਾ ਜੀ ਔਰ ਉਹਨਾਂ ਦੇ ਫਾਦਰ ਸਾਹਿਬ ਦੀ ਡੈਥ ਹੈ ਜਿਹੜੀ ਉਹ ਕਾਫੀ ਟਮਾਂ ਸਮਾਂ ਪਹਿਲਾਂ ਹੋ ਗਈ ਸੀ ਔਰ ਉਸ ਤੋਂ ਇਲਾਵਾ ਹੁਣ Rajvir Jawanda ਵੀ ਦੁਨੀਆ ਤੋਂ ਚਲੇ ਗਏ। ਉਹਨਾਂ ਦੇ ਦੋ ਪੁੱਤਰ ਨੇ, ਇੱਕ ਪੰਜ ਸਾਲ ਦਾ, ਇੱਕ ਉਸ ਤੋਂ ਛੋਟਾ, ਔਰ ਉਹਨਾਂ ਦੇ ਮਾਤਾ ਜੀ।